ਹੈਲੋ, ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਗਰਮੀ ਵਾਲੇ ਕਾਟਨ ਦੇ ਸੂਟ। ਅਸੀਂ ਕੱਲ੍ਹ ਲੈ ਕੇ ਆਏ ਸੀ, ਸੋਚਿਆ ਕਿ ਤੁਹਾਡੇ ਨਾਲ ਸ਼ੇਅਰ ਕੀਤੇ ਜਾਣ ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਆਪਣੇ ਗਰਮੀ ਵਾਲੇ ਸੂਟਾਂ ਦੀ ਕਲੈਕਸ਼ਨ। ਪਹਿਲਾ ਸੂਟ ਤੁਹਾਨੂੰ ਦਿਖਾਉਂਦੇ ਹਾਂ, ਇਹ ਕਾਟਨ ਦਾ ਸੂਟ ਹੈ, ਬਿਲਕੁਲ ਲਾਈਟ ਸ਼ੇਡ ਹੈ ਇਹਦਾ। ਗਲੇ ਤੇ ਇਹਦੇ ਵਰਕ ਹੋਇਆ ਹੋਇਆ ਤੇ ਨੀਚੇ ਨੂੰ ਇਹਦੇ ਵੇਲਾਂ ਜਾਂਦੀਆਂ ਨੇ ਤੇ ਆਹ ਵਾਲਾ ਇਹਦੇ ਘੇਰ ਦੇ ਉੱਪਰ ਆ ਜਾਏਗਾ ਪ੍ਰਿੰਟ ਤੇ ਆਹ ਵਾਲਾ ਇਹਦੇ ਬਾਜੂ ਦਾ ਪ੍ਰਿੰਟ ਹੈ। ਸੇਮ ਪ੍ਰਿੰਟ ਇਹਦੀ ਬੈਕ ਤੇ ਰਹੇਗਾ। ਬਾਟਮ ਇਸ ਦੀ ਪਲੇਨ ਹੈ ਤੇ ਹਾਫ ਪਿਓਰ ਦਾ ਪ੍ਰਿੰਟ ਵਾਲੇ ਦਾ ਦੁਪੱਟਾ ਰਹੇਗਾ। ਆਹ ਵਾਲੇ ਇਹਦੇ ਦੁਪੱਟੇ ਦੀ ਪ੍ਰਿੰਟਿੰਗ। ਤੇ ਇੱਕ ਸੂਟ ਆਪਾਂ ਆਹ ਲੈ ਕੇ ਆਏ ਹਾਂ, ਮੋਰ ਪੰਖੀ ਕਲਰ ਦਾ ਇਹ ਸੂਟ ਹੈ ਤੇ ਇਹਦੀ ਬਾਟਮ ਹੈ ਜੋ ਨੈਗੇਟਿਵ ਪ੍ਰਿੰਟ ਦੇ ਵਿੱਚ ਹੈ। ਤੇ ਇੱਕ ਸੂਟ ਆਪਾਂ ਆਹ ਵਾਲਾ ਲੈ ਕੇ ਆਏ ਹਾਂ, ਪਾਉਜ਼ ਕਰੀ। ਸਟੱਫ ਦੇ ਵਿੱਚ ਹੈ ਜੀ, ਇਹਦੇ ਅੰਬੀਆਂ ਵਾਲਾ ਡਿਜ਼ਾਈਨ ਬਣਿਆ ਹੋਇਆ ਹਲਕਾ, ਛੋਟੀਆਂ ਵੀ ਨੇ ਤੇ ਵੱਡੀਆਂ ਵੀ ਨੇ, ਤੁਸੀਂ ਦੇਖ ਸਕਦੇ ਹੋ ਨੇੜੇ ਤੋਂ। ਤੇ ਇਹਦੇ ਨਾਲ ਆਪਾਂ ਕਰੀਮ ਦੁਪੱਟਾ ਲਿਆ। ਦੁਪੱਟੇ ਦੇ ਚਾਰ ਸਾਈਡ ਲੈਸ ਲੱਗੀ ਹੋਈ ਹੈ ਤੇ ਵਿੱਚ ਇਹਦੇ ਵਰਕ ਹੋਇਆ ਹੋਇਆ ਹੈ, ਹਲਕੀ ਬੂਟੀ ਹੈ ਤੇ ਵਿਚਕਾਰ ਇਹਦੇ ਵਰਕ ਹੋਇਆ ਹੋਇਆ ਹੈ। ਤੇ ਇੱਕ ਸੂਟ ਆਪਾਂ ਇਹ ਵਾਲਾ ਲੈ ਕੇ ਆਏ ਹਾਂ। ਇਹ ਸਾਰਾ ਸੂਟ ਡਿਜੀਟਲ ਪ੍ਰਿੰਟ ਦੇ ਵਿੱਚ ਬਣਿਆ ਹੋਇਆ। ਸ਼ਰਟ ਦਾ ਫਰੰਟ ਤੇ ਆ ਇਹਦੇ ਗਲੇ ਤੇ ਆ ਜਾਏਗਾ, ਆ ਇਸ ਦਾ ਇਹ ਗਲੇ ਤੇ ਆ ਜਾਏਗਾ ਤੇ ਆਹ ਵਾਲਾ ਇਸ ਦੇ ਘੇਰ ਦਾ ਪ੍ਰਿੰਟ ਹੈ। ਇਹ ਸਾਰਾ ਪ੍ਰਿੰਟ ਡਿਜੀਟਲ ਪ੍ਰਿੰਟ ਬਣਿਆ ਹੋਇਆ ਤੇ ਆ ਇਹਦੀਆਂ ਬਾਜੂ ਦਾ ਪ੍ਰਿੰਟ ਆ ਜਾਏਗਾ ਤੇ ਬਾਟਮ ਇਸ ਦੀ ਪਲੇਨ ਰਹੇਗੀ। ਖਾਦੀ ਕਾਟਨ ਦੇ ਵਿੱਚ ਇਹ ਸਟੱਫ ਰਹੇਗਾ ਤੇ ਦੁਪੱਟਾ ਇਸ ਦਾ ਮਸਲੀਨ ਦੇ ਵਿੱਚ ਹੈ। ਸਾਰੇ ਦੇ ਵਿੱਚ ਡਿਜੀਟਲ ਪ੍ਰਿੰਟ ਬਣਿਆ ਹੋਇਆ। ਖੋਲ ਕੇ ਦਿਖਾਉਣੇ ਆ ਤੁਹਾਨੂੰ। ਆ ਦੇਖੋ, ਸਾਰੇ ਦੁਪੱਟੇ ਦੀ ਪ੍ਰਿੰਟਿੰਗ ਇਦਾਂ ਰਹੂਗੀ।
ਤੇ ਇੱਕ ਸੂਟ ਪਾ ਲਿਆ, ਇਹ ਵੀ ਕਾਟਨ ਸਟੱਫ ਦੇ ਵਿੱਚ ਹੈ, ਲੈਮਨ ਕਲਰ ਦੇ ਵਿੱਚ ਹੈ ਇਹ, ਤੇ ਇਹਦੀ ਪ੍ਰਿੰਟਿੰਗ ਬਹੁਤ ਸੋਹਣੀ ਬਣੀ ਹੋਈ ਹੈ। ਤੇ ਇਹਨਾਂ ਦੇ ਦੁਪੱਟੇ ਨੇ ਜੋ ਆਪਾਂ ਡਾਈ ਕਰਨੇ ਦਿੱਤੇ ਹੋਏ ਨੇ। ਤੇ ਇੱਕ ਸੂਟ ਆਪਾਂ ਆਹ ਵਾਲਾ ਲਿਆ, ਇਹ ਹਲਕਾ ਜਿਹਾ ਸੀ ਗ੍ਰੀਨ ਕਲਰ ਹੈ। ਇਹ ਇਸ ਦੀ ਫਰੰਟ ਆ ਜਾਏਗਾ, ਪ੍ਰਿੰਟਿੰਗ ਦੇ ਉੱਪਰ ਵਰਕ ਹੋਇਆ ਹੋਇਆ। ਆ ਇਸ ਦੇ ਗਲੇ ਤੇ ਆ ਜਾਏਗਾ, ਸੇਮ ਪ੍ਰਿੰਟਿੰਗ ਇਸ ਦੀ ਬੈਕ ਤੇ ਰਹੇਗੀ। ਇਹ ਇਸ ਦੀ ਬਾਟਮ ਹੈ, ਪਲੇਨ ਬਾਟਮ ਮੈਂ ਬਣਾ ਲਈ ਹੈ। ਤੇ ਇਸ ਦਾ ਦੁਪੱਟਾ ਆ ਜਾਏਗਾ, ਇਹ ਦੁਪੱਟਾ ਵੀ ਮਸਲੀਨ ਦੇ ਵਿੱਚ ਹੈ। ਜੇ ਸਾਡੇ ਸੂਟ ਤੁਹਾਨੂੰ ਵਧੀਆ ਲੱਗੇ, ਪਲੀਜ਼ ਕਮੈਂਟ ਜ਼ਰੂਰ ਕਰਨਾ, ਲਾਈਕ ਸ਼ੇਅਰ ਵੀ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।